ਬਿਲਕੁਲ, ਇਸ ਵਕਤ ਪਹੁੰਚੇ ਆਪਾਂ ਢਾਣੀ ਬਚਨ ਸਿੰਘ ਵਾਲੀ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪਾਣੀ ਹਜੇ ਵੀ ਜਿਹੜਾ ਉਹ ਘਟਣ ਦਾ ਨਾਮ ਨਹੀਂ ਲੈ ਰਿਹਾ, ਪਰ ਕੁਝ ਲੋਕ ਇੱਥੇ ਜ਼ਰੂਰ ਦੱਸ ਰਹੇ ਆ ਕਿ ਕੱਲ ਦੇ ਨਾਲੋਂ ਜਿਹੜਾ ਇੱਕ ਫੁੱਟ ਪਾਣੀ ਦਾ ਫਰਕ ਜ਼ਰੂਰ ਪਿਆ ਹੈ, ਪਰ ਹਜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਣੀ ਦਾ ਫਲੋ ਹੋਰ ਘਟਦਾ ਹੈ ਜਾਂ ਵੱਧਦਾ ਹੈ, ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਆਓ ਅੱਗੇ ਵੱਲ ਦੀ ਚੱਲਦੇ ਹਾਂ ਤੇ ਦੇਖਦੇ ਹਾਂ ਅੱਗੋਂ ਦੇ ਹਾਲਾਤ ਕੀ ਨੇ। ਖਾਲਸਾ ਵਾਹਿਗੁਰੂ ਫਤਿਹ ਜੀ।
ਖਾਲਸਾ
ਅਹ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ, ਇੱਥੇ ਸੇਵਾ ਲੈ ਕੇ ਪਹੁੰਚੇ ਹੋ, ਕਿਹੜੀ ਚੀਜ਼ ਦੀ ਸੇਵਾ ਲੈ ਕੇ ਪਹੁੰਚੇ ਹੋ?
ਅਸੀਂ ਆਪ ਜ਼ਿਲ੍ਹਾ ਬੀਕਾਨੇਰ ਖਾਜੂਵਾਲਾ ਤੋਂ ਆਏ हैं।
ਹਾਂ।
ਅਸੀਂ ਰਾਹਤ ਸਾਮਗਰੀ, ਮੈਡੀਕਲ ਕਿਟ ਔਰ ਲੀੜੇ ਲੱਤੇ ਲੈ ਕੇ ਆਏ ਸੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਚੱਲਿਆਂ ਨੂੰ?
कल चले ਸੀ ਅਸੀਂ, ਹੁਣ आज पहुंचे हैं।
ਜੀ।
भटकते भटकते यहाँ पहुंचे हैं। हमने किसी से सुना था कि भाई यहाँ पे हो, अ, मतलब गांव है जो जरूरतमंद भी है यहाँ पे।
ਹੁਣ ਕੀ ਦੇਖਿਆ ਇੱਥੇ ਜਿਹੜੇ ਤੁਸੀਂ ਪਹੁੰਚੇ ਹੋ, ਹਾਲਾਤ ਕਿਵੇਂ ਦੇ ਲੱਗੇ ਆ?
हालात जमा ही ਮਾੜੇ हैं भाई साहब, बहुत ਮਾੜੇ हैं।
ਬਹੁਤ ਮਾੜੇ ਆ।
कोई घर से दरारा आ गई है फुट फुट ਦੀ, छः छः इंची ਦੀ, कोई घर टूटिया पड़ा है, दीवार टूटी पड़ी है और बच्चे हैं जो कुछ भूखे हैं, कुछ कुछ हैं, उस हिसाब से।
ਹੂੰ। ਹੁਣ ਅਹ, ਜਿਹੜਾ ਪਾਣੀ ਦਾ ਲੈਵਲ, ਪਿੰਡ ਵਾਲਿਆਂ ਨਾਲ ਕੋਈ ਗੱਲਬਾਤ ਹੋਈ ਕਿ ਕੱਲ ਦੇ ਨਾਲੋਂ ਘਟਿਆ ਜਾਂ ਵਧਿਆ?
ਘਟਿਆ है सर।
ਥੋੜਾ ਘਟਿਆ, ਰਾਹਤ ਮਿਲ ਰਹੀ ਹੈ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਮਿਲ ਜੇਗੀ।
ਕੱਲ ਦੇ ਨਾਲ ਬਿਲਕੁਲ ਘਟਿਆ ਹੈ, ਬਿਲਕੁਲ ਘਟਿਆ ਹੈ।
ਇੱਥੇ ਕੋਈ ਅਹ, ਕੋਈ ਦਿੱਕਤ ਤਾਂ ਨਹੀਂ ਆਈ ਤੁਹਾਨੂੰ ਕੋਈ ਰਾਸ਼ਨ ਵੰਡਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ?
ਦਿੱਕਤ तो आगे एक ਬੰਦ ਟੁੱਟਾ ਪਿਆ, तो ਉਹਨੂੰ ਕ੍ਰੋਸ ਕਰਨੇ ਲਈ ਦਿੱਕਤ ਆਈ ਸੀ ਬਸ।
ਜੀ। ਕ੍ਰੋਸ ਕਰਨੇ ਕਿ ਬੇੜੀ ਦਾ ਇੰਤਜ਼ਾਮ ਨਹੀਂ ਹੈ ਇੱਥੇ?
क्रॉस बेड़ी बूड़ी नहीं है, उन्होंने मिट्टी डाल रहे हैं वहाँ पे उस वेले जी।
ਜੀ। ਕੀ ਨਾਮ ਤੁਹਾਡਾ?
मेरा नाम पवन है। बहुत बहुत धन्यवाद जी।
ਤਾਂ ਬਿਲਕੁਲ ਤੁਸੀਂ ਇੱਥੇ ਵੇਖ ਸਕਦੇ ਹੋ ਕਿ ਹਰਾ ਚਾਰਾ ਵੀ ਜਿਹੜਾ ਇੱਥੇ ਲੈ ਕੇ ਅ, ਪਹੁੰਚੇ ਹੋਏ ਹੈ, ਸੇਵਾ ਕੀਤੀ ਜਾ ਰਹੀ ਹੈ। ਤਾਂ ਅਲੱਗ-ਅਲੱਗ ਤਰੀਕੇ ਦੇ ਹਿਸਾਬ ਦੇ ਨਾਲ ਲੋਕ ਜਿਵੇਂ ਇੱਥੇ ਪਹੁੰਚ ਰਹੇ ਹੈ, ਜਿਨ੍ਹਾਂ ਕੋਲ ਜੋ ਸੇਵਾ ਜੋ ਮੰਗ ਇੱਥੇ ਕੀਤੀ ਜਾ ਰਹੀ ਸੀ ਹਰੇ ਚਾਰੇ ਦੀ, ਤਾਂ ਉਹ ਵੀ ਜਿਹੜਾ ਇੱਥੇ ਹਰਾ ਚਾਰਾ ਪਸ਼ੂਆਂ ਦੇ ਲਈ ਲੈ ਕੇ ਪਹੁੰਚਿਆ ਜਾ ਰਿਹਾ। ਕੀ ਹਾਲਾਤ ਨੇ, ਕਿੰਨੇ ਦਿਨ ਹੋ ਗਏ?
ਦਿਨ ਦੂਣ ਤਾਂ ਨਹੀਂ ਗਣੀਂਦੇ ਕਿੰਨੇ ਕੁ ਹੋ ਗਏ ਨੇ, ਪਰ ਕੰਮ ਔਖਾ ਹੀ ਹੋਇਆ ਪਿਆ ਹੈ।
ਹੂੰ। ਤੇ ਆ ਬੰਨ ਤੇ ਮਿੱਟੀ ਪਾਈ ਜਾ ਰਹੀ ਹੈ ਕਿ ਬੰਨ ਟੁੱਟ ਗਿਆ ਸੀ, ਕੀ ਹਿਸਾਬ?
ਨਹੀਂ, ਟੁੱਟਣ ਨੂੰ ਆਇਆ ਖੜਾ ਸੀ, ਤਾਂ ਹੀ ਗੱਟੇ ਗੁੱਟੇ ਲਾਏ ਸੀ ਨਾਲ ਤੇ ਉੱਚਾ ਕੀਤਾ ਸੀ।
ਨਵਾਂ ਬਣਾਇਆ ਹੈ ਜੀ, ਨਵਾਂ ਇਹਨਾਂ ਨੇ, ਉਹ ਪਿੰਡ ਵਾਲਿਆਂ ਨੇ ਬਣਾਇਆ ਲੰਘਣ ਨੂੰ।
ਨਵਾਂ ਬਣਾਇਆ।
ਵੇ ਲੱਗਦਾ ਰਸਤਾ ਬੰਦ ਹੁੰਦਾ ਹੈ ਫਿਰ।
ਤੇ ਸਰਕਾਰ ਬਣਾ ਨਹੀਂ ਰਹੀ ਹੈ, ਫਿਰ ਸਾਰੇ ਪਿੰਡ ਵਾਲਿਆਂ ਨੇ ਆਪ ਦੇ ਵੱਲੋਂ।
ਹੋਰ।
ਹਾਂਜੀ।
ਸੇਵਾ ਇੱਥੇ ਕਿਵੇਂ ਪਹੁੰਚ ਰਹੀ ਹੈ? ਕੋਈ ਪਸ਼ੂਆਂ ਦੇ ਲਈ ਚਾਰਾ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ?
ਤੇ ਨਹੀਂ ਪਹੁੰਚਦਾ ਪਿਆ, ਪਹੁੰਚਦਾ ਪਿਆ, ਜਿੰਨੇ ਜੋਗੇ ਹੈਗੇ ਨੇ ਨਾ ਸੇਵਾ ਕਰੀ ਜਾਂਦੇ ਨੇ ਵਿਚਾਰੇ। ਹੁਣ ਐਵੇਂ ਆਖੀ ਵੀ ਨਹੀਂ ਕਰਦੇ ਪਏ, ਬੜੇ ਔਖੇ ਹੋ ਤੇ।
ਹੂੰ। ਸਰਕਾਰ ਦੇ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਮਦਦ ਪਹੁੰਚੀ ਹੈ?
ਉਹ ਸਰਕਾਰ ਵੱਲੋਂ ਵੀ ਆਂਦਾ ਕੋਈ ਜਿੰਨੇ ਜੋਗਾ ਹੈਗਾ ਹੈ।
ਤਾਂ ਰਾਜਸਥਾਨ ਤੋਂ ਅ, ਜਿਹੜੇ ਆ ਪਹੁੰਚੇ ਆ ਕਿ ਅਕਸਰ ਹੀ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਕਹਿੰਦੇ ਪੰਜਾਬ ਹਰ ਨਾਲ ਖੜਦਾ ਹੈ, ਪਰ ਅ, ਬਾਕੀ ਸਟੇਟਾਂ ਨਹੀਂ ਖੜਦੀਆਂ, ਤੇ ਐਸਾ ਨਹੀਂ ਹੈ, ਪਰ ਕੁਝ ਜਗ੍ਹਾ ਤੇ ਅ, ਦਿੱਕਤਾਂ ਜ਼ਰੂਰ ਆ ਰਹੀਆਂ ਨੇ। ਕੁਝ ਟੀਮਾਂ ਹੋਰ ਅੱਗੇ ਆ ਕੇ ਜਿਹੜੀਆਂ ਫੋਟੋਆਂ ਕਰਵਾ ਲੈਂਦੀਆਂ ਨੇ ਤਾਂ ਉਹਨਾਂ ਦਾ ਨਾਮ ਹੋ ਜਾਂਦਾ ਹੈ। ਤਾਂ ਰਾਜਸਥਾਨ ਤੋਂ ਵੀਰ ਪਹੁੰਚੇ ਆ, ਗੱਲ ਕਰਦੇ ਆ। ਹਾਂਜੀ ਵੀਰ ਜੀ, ਕੀ ਲੈ ਕੇ ਪਹੁੰਚੇ ਹੋ?
ਸਤਿ ਸ੍ਰੀ ਅਕਾਲ ਵੀਰ ਜੀ, ਅਸੀਂ ਰਾਸ਼ਨ ਕਿੱਟਾਂ ਲੈ ਕੇ ਪਹੁੰਚੇ ਹਾਂ ਔਰ ਮੈਡੀਸਨ ਲੈ ਕੇ ਪਹੁੰਚੇ ਹਾਂ ਔਰ ਲੀੜਿਆਂ ਦਾ ਹੈ, ਲੀੜੇ ਵੀ ਲੈ ਕੇ ਪਹੁੰਚੇ ਹਾਂ ਜ਼ਰੂਰਤਮੰਦ ਵਾਸਤੇ ਔਰ ਚੱਪਲਾਂ ਵੀ ਹੈ ਔਰ ਕੁਛ ਤਾਂ ਅਸੀਂ ਵਿਤਰਨ ਕਰਤਾ ਹੈ ਜ਼ਰੂਰਤਮੰਦ ਵੀਰਾਂ ਨੂੰ। ਹੋਰ ਵੀ ਅਸੀਂ ਸਰਵੇ ਕਰਕੇ ਵੇਖਿਆ ਹੈ ਜ਼ਰੂਰਤ ਹੈਗੀ ਜਾਂ ਸਟਾਕ ਹੋ ਰਿਹਾ ਹੈ। ਲਮਸਮ ਇਸ ਪਿੰਡ 'ਚ ਜ਼ਰੂਰਤ ਹੈਗੀ, ਅਸੀਂ ਵੇਖਿਆ ਹੈ ਲਮਸਮ ਬੰਦਿਆਂ ਨੂੰ ਜ਼ਰੂਰਤ ਹੈਗੀ। ਹੁਣ ਸਰਵੇ ਕੀਤਾ ਹੈ, ਹਮਾਰੀ ਗੱਡੀਆਂ ਹੋਰ ਵੀ ਤਿਆਰ ਹੈ। ਸਾਨੂੰ ਉੱਥੇ ਜ- ਆਮ ਜਨਤਾ ਹੈ ਜਿਹੜੀ ਖਾਜੋ ਵਾਲੇ ਦੀ, ਬੀਕਾਨੇਰ ਡਿਸਟ੍ਰਿਕਟ ਰਾਜਸਥਾਨ ਤੋਂ, ਉਹ ਭਰਪੂਰ ਤਿਆਰ ਹੈਗੀ ਕਿ ਸਾਨੂੰ ਆਰਡਰ ਦਿਓ, ਅਸੀਂ ਜੀ ਜਾਨ ਖੂਨ ਵਾਰਨ ਲਈ ਤਿਆਰ ਹੈ Punjab ਨਾਲ।
ਰਾਜਸਥਾਨ ਦੇ ਕਿਹੜੇ ਇਲਾਕੇ ਤੋਂ ਤੁਸੀਂ?
ਅਸੀਂ ਜੀ ਬੀਕਾਨੇਰ ਡਿਸਟ੍ਰਿਕਟ ਖਾਜੂਵਾਲਾ ਤੋਂ ਬਾਰਡਰ ਏਰੀਆ ਤੇ ਹਾਂ ਜੀ, ਬਾਰਡਰ ਏਰੀਆ ਤੇ ਹਾਂ ਜੀ।
ਬਾਰਡਰ। ਇੱਧਰ ਦੇ ਹਾਲਾਤ ਕਿਵੇਂ ਪਤਾ ਚੱਲੇ? ਇਹ ਏਰੀਆ ਦਾ ਕਿਵੇਂ ਪਤਾ ਲੱਗਿਆ ਵੀ?
ਇਸ ਏਰੀਆ ਦਾ ਵੀਰ ਜੀ ਸਾਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਪਤਾ ਲੱਗ ਗਿਆ। ਮੌਕੇ ਸਥਿਤੀਆਂ ਇਹਨਾਂ ਦੇ ਫੋਨ ਤੇ ਵੀਡੀਓ ਵਗੈਰਾ ਸਮਾਚਾਰਾਂ ਦੇ ਅਸੀਂ ਵੇਖੀਆਂ।
ਜੀ।
ਅਸੀਂ ਛੋਟੀ ਵੱਡੀ ਕਮੇਟੀ ਵਾਲੇ ਗੁਰੂ ਘਰ 'ਚ ਅਸੀਂ ਬਣਾਈ, ਬਣਾ ਕੇ ਸਾਰਿਆਂ ਨੂੰ ਇੱਕ ਛੋਟੀ ਜਿਹੀ ਅਪੀਲ ਕੀਤੀ ਸੀ। ਉਹ ਅਪੀਲ ਦੇ ਜ਼ਰੀਏ ਸਾਡੇ ਪਿੰਡ ਵਾਸੀਆਂ ਨੇ ਸਾਰਿਆਂ ਨੇ ਆਪਣੇ ਆਪ ਆ ਕੇ ਰਾਸ਼ਨ ਜਿਹੜਾ ਸਮੱਗਰੀ ਸੀਗੀ ਉਹ ਪਹੁੰਚਾਇਆ ਸਾਨੂੰ, ਉਹ ਸਾਡੇ ਹੱਥ ਅੱਗੇ ਪਹੁੰਚਾਉਣ ਦਾ ਕਿਰਪਾਲਤਾ ਕੀਤੀ। ਸਾਨੂੰ ਉਹ ਸੇਵਾ ਦਾ ਮੌਕਾ ਮਿਲਿਆ ਕਿਉਂ Punjab ਹਰੇਕ ਜ਼ਿਲ੍ਹੇ ਰਾਜੇ ਨਾਲ ਖੜਾ ਰਹਿੰਦਾ ਹੈ। ਇਸ ਨਾਲ ਸਾਡਾ ਦਿਲ ਕੀਤਾ ਕਿ ਅਸੀਂ ਵੀ Punjab ਦੇ ਨਾਲ ਖੜੀਏ, ਕੰਧੇ ਨਾਲ ਕੰਧੇ ਨਾਲ ਮਿਲਾ ਕੇ। ਹੋਰ ਵੀ ਜ਼ਰੂਰਤ ਪਊਗੀ ਕਿਸੇ ਲੋੜ ਦੀ, ਹਾਂ ਅਜੇ ਸਾਡੀ ਕਮੇਟੀ ਨਿਰਣੈ ਕਰੀ ਜਾਂਦੀ ਹੈ। ਇਹਨਾਂ ਦੇ ਅੱਗੇ ਸਰੋਂ ਦਾ ਆਪਣੇ ਕਣਕਾਂ ਦਾ ਬਿਜਾਈ ਦਾ ਟਾਈਮ ਹੈਗਾ, ਉਸ ਟਾਈਮ ਬੁਆਈ ਕਰਾਉਣ ਦੀ ਵੀ ਸਾਡੀ ਕਮੇਟੀ ਸਕੀਮ ਕਰੀ ਜਾਂਦੀ ਹੈ। ਇੱਥੇ ਹ- ਹਾਲਾਤ ਵੇਖ ਕੇ ਅਸੀਂ ਅੱਗੇ ਵੀ ਉਹਨਾਂ ਦੀ ਬੁਆਈ ਦੀ ਸਕੀਮ ਬਣਾਈ ਜਾਂਦੇ ਹਾਂ, ਕਿਵੇਂ ਖਾਦ ਰੇਹ ਸਪਰੇ ਇਹਨਾਂ ਨੂੰ ਡੀਜ਼ਲ ਪਾਣੀ ਮੁਹੱਈਆ ਕਰਾਵਾਂਗੇ। ਵੇਖੀ ਜਾਂਦੇ ਹਾਂ ਮਹੀਨੇ ਦੋ ਮਹੀਨਿਆਂ ਨੂੰ ਕੀ ਸਿਸਟਮ ਬਣਦਾ ਇਹਨਾਂ ਦਾ। ਔਰ ਇਹਨਾਂ ਨੂੰ ਕਿਹਾ ਹੈ, ਨੰਬਰ ਲੈ ਲਿਆ ਲੋਕਲ ਬੰਦਿਆਂ ਦੇ, ਰਾਸ਼ਨ ਕਿੱਟਾਂ ਦੀ ਹੋਰ ਦੀ ਕੋਈ ਜ਼ਰੂਰਤ ਪਊਗੀ ਤਾਂ ਸਾਡੇ ਕੋਲੇ ਗੁਰੂ ਘਰ 'ਚ ਰੱਬ ਦੀ ਮਿਹਰਬਾਨੀ ਨਾਲ ਫੁੱਲ ਸਟਾਕ ਪਿਆ ਹੈ, ਜਿੰਨਾ ਹੋ ਸਕੇ ਓਨਾ ਦੇਵਾਂਗੇ ਜੀ।